Singh live Tej channel ਦੇਖਦੇ ਸਾਰੇ ਦਰਸ਼ਕਾਂ ਦਾ ਸਵਾਗਤ ਆ। ਜਿਵੇਂ ਕਿ ਅੱਜ ਆਪਾਂ ਖੜੇ ਸੀਗੇ ਖੜੇ ਆ ਇੱਥੇ ਐਸਡੀਐਮ ਦਫ਼ਤਰ ਰਾਏਕੋਟ ਵਿਖੇ। ਇੱਥੇ ਪਿੰਡ ਜਲਾਲਦੀਵਾਲ ਦੀ ਜੋ ਗਰੀਬ ਗੁਰਬਾ ਲੋਕ ਜਿੰਨੇ ਵੀ ਆਪਣੇ ਮਜ਼ਦੂਰ ਵਰਗ ਸਾਰੇ ਪਹੁੰਚੇ ਆ, ਕਿਸਾਨ ਜਥੇਬੰਦੀਆਂ ਪਹੁੰਚੀਆਂ ਨੇ। ਇਸ ਪਹੁੰਚਣ ਦਾ ਕਾਰਨ ਇਹ ਆ ਵੀ ਜੋ ਰਾਸ਼ਨ ਮਿਲਦਾ ਹੁੰਦਾ ਸੀਗਾ ਜਾਂ ਕਣਕ ਮਿਲਦੀ ਹੁੰਦੀ ਸੀਗੀ, ਮੁਫ਼ਤ ਕਣਕ ਮਿਲਦੀ ਹੁੰਦੀ ਸੀ ਗਰੀਬ ਪਰਿਵਾਰਾਂ ਨੂੰ, ਉਹ ਗਰੀਬ ਪਰਿਵਾਰਾਂ ਦੀ ਕਣਕ ਕੱਟ ਦਿੱਤੀ ਗਈ ਆ। ਕਈ ਕਾਰਡ ਕੱਟ ਦਿੱਤੇ ਗਏ ਆ, ਜਿਸ ਦਾ ਅ, ਰੋਸ ਬਤੀਤ ਕਰਨ ਲਈ ਅੱਜ ਇੱਥੇ ਪਹੁੰਚੇ ਨੇ ਐਸਡੀਐਮ ਦਫ਼ਤਰ ਸਾਰੇ ਪਿੰਡ ਵਾਸੀ ਤੇ ਨਾਲ ਕਿਸਾਨ ਜਥੇਬੰਦੀਆਂ ਪਹੁੰਚੀਆਂ ਨੇ। ਤੇ ਇਹ ਮੁੱਦਾ ਕੁਝ ਦਿਨ ਪਹਿਲਾਂ ਵੀ ਪਿੰਡ ਵਾਸੀਆਂ ਨੇ ਪਿੰਡ ਪੱਧਰ ਤੇ ਉਠਾਇਆ ਸੀਗਾ, ਬਟ ਅੱਜ ਇਹ ਐਸਡੀਐਮ ਦਫ਼ਤਰ ਪਹੁੰਚੇ ਆ। ਤੇ ਇਹ ਕਾਰਨ ਕੀ ਆ, ਇਸ ਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਸਾਡੇ ਨਾਲ ਮਾਲਪੁਰਾ ਸਾਹਿਬ ਸੀਨੀਅਰ ਆਗੂ ਡਕੌਂਦਾ ਦੇ ਨੇ ਤੇ ਇਹਨਾਂ ਨਾਲ ਗੱਲਬਾਤ ਕਰਾਂਗੇ।
ਇੱਥੋਂ ਰੁਕੋ।
ਆਪਣੇ ਜੀ ਦੱਸੋਗੇ ਅੱਜ ਇੱਥੇ ਜੋ ਤੁਸੀਂ ਐਸਡੀਐਮ ਦਫ਼ਤਰ ਪਹੁੰਚੇ ਹੋ ਇਹ ਕਾਰਡਾਂ ਬਾਰੇ, ਇਹਦੇ ਬਾਰੇ ਤੁਸੀਂ ਕੀ ਗੱਲਬਾਤ ਕੀਤੀ ਹੈ, ਇਸ ਬਾਰੇ ਕੀ ਜਾਣਕਾਰੀ?
ਹਾਂ ਹਾਂ।
ਅੱਜ ਅਸੀਂ ਪੰਜਾਬ ਸਰਕਾਰ ਦੇ ਜੋ ਲੋਕਾਂ ਨਾਲ ਵਾਅਦੇ ਸੀਗੇ ਵੀ ਘਰ ਘਰ ਰੁਜ਼ਗਾਰ ਦੇਵਾਂਗੇ, ਨੌਕਰੀ ਦੇਵਾਂਗੇ ਤੇ ਲੋਕਾਂ ਗਰੀਬਾਂ ਨੂੰ ਅਨਾਜ ਦੇਵਾਂਗੇ, ਉਹ ਅਨਾਜ ਦੇਣ ਦੀ ਬਜਾਏ ਉਹ ਲੋਕਾਂ ਦੇ ਕਾਰਡ ਕੱਟ ਕੇ ਖੋਹਿਆ ਗਿਆ ਇਹਨਾਂ ਦਾ ਅਨਾਜ ਆ ਜਿਹੜਾ। ਅੱਜ ਅਸੀਂ ਐਸਡੀਐਮ ਸਾਹਿਬ ਦੇ ਧਿਆਨ 'ਚ ਲਿਆਂਦਾ ਵੀ ਕੁਝ ਬੰਦੇ ਰਸੂਖ ਵਾਲੇ ਆ, ਜਿਨ੍ਹਾਂ ਕੋਲੇ ਜ਼ਮੀਨ ਜਾਇਦਾਦ ਸਾਰਾ ਕੁਝ ਹੈਗਾ, ਉਹਨਾਂ ਦੇ ਕਾਰਡ ਕੱਟ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ। ਇੱਕ ਜਿਹੜਾ ਗਰੀਬ ਆ, ਕਿਸਾਨ ਆ ਜਾਂ ਮਜ਼ਦੂਰ ਆ, ਪੰਜ ਚਾਰ ਮੈਂਬਰ ਘਰ ਦੇ ਹੈਗੇ ਆ, ਕਿਉਂਕਿ ਮਹਿੰਗਾਈ ਦਿਨੋਂ ਦਿਨ ਵੱਧ ਰਹੀ ਆ, ਉਹ ਮਹਿੰਗਾਈ ਦੇ ਕਾਰਨ ਹੀ ਉਹਦਾ ਅਨਾਜ ਕੱਟਿਆ ਗਿਆ। ਤੇ ਅੱਜ ਅਸੀਂ ਉਹਦੇ ਸੰਬੰਧ 'ਚ ਐਸਡੀਐਮ ਸਾਹਿਬ ਦੇ ਧਿਆਨ 'ਚ ਲੈ ਕੇ ਆਏ ਆ ਵੀ ਜਿਹੜੇ ਗਰੀਬ ਲੋਕ ਆ ਉਹਨਾਂ ਨੂੰ ਜ਼ਰੂਰ ਦੋ ਰੁਪਏ ਕਿਲੋ ਵਾਲੀ ਕਣਕ ਦਾਲ ਆ ਜਿਹੜੀ ਉਹ ਦਿੱਤੀ ਜਾਵੇ, ਤੇ ਜਿਹੜੇ ਕੋਈ ਗਰੀਬੀ ਦੀ ਮਾਰ ਤੋਂ ਉੱਪਰ ਆ ਉਹਨਾਂ ਦੇ ਕਾਰਡ ਕੱਟ ਦੇਣ, ਸਾਨੂੰ ਕੋਈ ਇਤਰਾਜ਼ ਨਹੀਂ। ਜੋ ਲੋਕ ਲੋੜਵੰਦ ਹੈਗੇ ਉਹਨਾਂ ਨੂੰ ਜ਼ਰੂਰ ਇਹ ਜਿਹੜਾ ਰਾਸ਼ਨ ਆ ਪੰਜਾਬ ਸਰਕਾਰ ਵੱਲੋਂ ਆ ਰਿਹਾ ਉਹ ਦਿੱਤਾ ਜਾਵੇ। ਐਸਡੀਐਮ ਸਾਹਿਬ ਨੇ ਸਾਨੂੰ ਭਰੋਸਾ ਦਵਾਇਆ ਵੀ ਪੰਦਰਾਂ ਦਿਨ ਦੇ ਵਿੱਚ ਵਿੱਚ ਇਹ ਦੁਬਾਰੇ ਇਹਨਾਂ ਦੀ ਰੀਚੈਕਿੰਗ ਕਰਾਂਗੇ ਅਸੀਂ, ਜਿਹੜੇ ਕਾਰਡ ਜਾਇਜ਼ ਹੋਏ ਉਹ ਬਣਾਵਾਂਗੇ। ਧੰਨਵਾਦ।
ਠੀਕ ਹੈ ਜੀ। ਅਹ ਜਿਵੇਂ ਕਿ ਤੁਸੀਂ ਐਸਡੀਐਮ ਸਾਹਿਬ ਨੂੰ ਮਿਲੇ ਸੀਗੇ ਤੇ ਉਹਨਾਂ ਨੇ ਭਰੋਸਾ ਦਿਵਾਇਆ ਪੰਦਰਾਂ ਦਿਨਾਂ 'ਚ ਇਹ ਮਤਲਬ ਜੋ ਵੀ ਅਹ, ਇਹਦੀ ਜਾਂਚ ਕਰਵਾਈ ਜਾਊਗੀ, ਬਟ ਆਉਣ ਵਾਲੇ ਸਮੇਂ ਦੇ ਵਿੱਚ ਅਹ, ਜੇ ਜਾਂਚ ਲੇਟ ਹੁੰਦੀ ਹੈ ਜਾਂ ਕੋਈ ਗੱਲਬਾਤ ਹੁੰਦੀ ਆ ਤਾਂ ਕਿਸਾਨ ਜਥੇਬੰਦੀਆਂ ਵੱਲੋਂ ਕੀ ਕਾਰਵਾਈ ਕੀਤੀ ਜਾਊਗੀ? ਹਾਂਜੀ।
ਦੇਖੋ, ਸਾਡੇ ਕੋਲੇ ਤਾਂ ਸੰਘਰਸ਼ ਦਾ ਇੱਕੋ ਇੱਕ ਰਾਹ ਹੁੰਦਾ ਵਾ ਵੀ ਜੇ ਅਧਿਕਾਰੀ ਸਮੇਂ ਸਿਰ ਲੋਕਾਂ ਨੂੰ ਇਨਸਾਫ ਨਾ ਦੇਣਗੇ ਤਾਂ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਵੀ ਅਧਿਕਾਰੀਆਂ ਦਾ ਕਾਰਡ ਕੱਟਣ ਦੇ ਵਿੱਚ ਰੋਲ ਹੋਇਆ, ਉਹਨਾਂ ਦੇ ਦਫ਼ਤਰਾਂ ਦਾ ਘਿਰਾਓ ਵੀ ਕਰਾਂਗੇ ਤੇ ਇੱਕ ਦਿਨ ਅਸੀਂ ਸੜਕਾਂ ਤੇ ਵੀ ਆਵਾਂਗੇ।
ਬਿਲਕੁਲ
ਜਿੰਨਾ ਚਿਰ ਗਰੀਬ ਜਨਤਾ ਨੂੰ ਇਹ ਅਨਾਜ ਨਹੀਂ ਦਿੱਤਾ ਜਾਂਦਾ, ਓਨਾ ਚਿਰ ਸਾਡਾ ਜਿਹੜਾ ਸੰਘਰਸ਼ ਆ ਉਹ ਅਸੀਂ ਜਾਰੀ ਰੱਖਾਂਗੇ ਤੇ ਇਹਨਾਂ ਨੂੰ ਘਰ ਘਰ ਗਰੀਬ ਲੋਕਾਂ ਦੇ ਅਸੀਂ ਅਨਾਜ ਪਹੁੰਚਾਉਣ ਲਈ ਇਹਨਾਂ ਦੇ ਨਾਲ ਖੜਾਂਗੇ।
ਠੀਕ ਹੈ ਜੀ। ਜਿਵੇਂ ਕਿ ਆਪਣੇ ਅ, ਅ, ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਰਣਜੀਤ ਸਿੰਘ ਕਮਾਲਪੁਰਾ ਜੀ, ਜੋ ਸੀਨੀਅਰ ਆਗੂ ਨੇ, ਉਹਨਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਦੱਸਿਆ ਵੀ ਪਿੰਡ ਵਾਸੀ ਤੇ ਕਿਸਾਨ ਜਥੇਬੰਦੀਆਂ ਇੱਥੇ ਪਹੁੰਚੀਆਂ ਤੇ ਐਸਡੀਐਮ ਸਾਹਿਬ ਨਾਲ ਗੱਲਬਾਤ ਕੀਤੀ ਆ ਤੇ ਉਹਨਾਂ ਨੇ ਭਰੋਸਾ ਦਿਵਾਇਆ ਹੈਗਾ ਵੀ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਇਸ ਦੀ ਪੂਰੀ ਜਾਂਚ ਕੀਤੀ ਜਾਊਗੀ, ਜੋ ਕਾਰਡ ਨਜਾਇਜ਼ ਕੱਟੇ ਗਏ ਆ ਉਹ ਕਾਰਡ ਦੁਬਾਰਾ ਬਹਾਲ ਕੀਤੇ ਜਾਣਗੇ ਤੇ ਜੇ ਜੋ ਅ, ਮਤਲਬ ਅ, ਕਾਰਡ ਬੇਮਤਲਬ ਤੋਂ ਲੈ ਰਹੇ ਆ ਕਣਕ ਸਰਦੇ ਵਰਦੇ ਨੇ, ਉਹ ਵੀ ਉਹਨਾਂ ਦੇ ਕਾਰਡ ਕੱਟੇ ਜਾਣਗੇ ਤੇ ਉਹਨਾਂ 'ਤੇ ਕਾਰਵਾਈ ਵੀ ਕੀਤੀ ਜਾਊਗੀ ਜੋ ਉਚਿਤ ਹੋਵੇ। ਤੇ ਧੰਨਵਾਦ। ਦੁਬਾਰੇ ਕਰੋ।
ਠੀਕ ਹੈ ਜੀ।
ਹਾਂਜੀ, ਧੰਨਵਾਦ।
ਪੌਜ਼ ਕਰਦੇ।
ਕਰ ਇੱਥੇ ਅ, ਪਿੰਡ ਜਲਾਲਦੀਵਾਲ ਦੇ ਵਸਨੀਕਾਂ ਨੇ ਇੱਥੇ ਇਕੱਠ ਕੀਤਾ, ਕੁਝ ਕਿਸਾਨ ਜਥੇਬੰਦੀਆਂ ਵੀ ਪਹੁੰਚੀਆਂ।
ਜੀ ਜੀ।
ਇਹ ਸਰ ਕੀ ਕਾਰਨ ਹੈ ਜੀ, ਇਸ ਦੀ ਗੱਲਬਾਤ ਦੱਸੋਗੇ ਸਰ?
ਜਿਹੜਾ ਇਹਨਾਂ ਨੇ ਇਕੱਠ ਕੀਤਾ, ਇਹਨਾਂ ਦੀ ਜਿਹੜੇ ਐਕਚੁਅਲ 'ਚ ਇਹਨਾਂ ਦੀ ਗ੍ਰੀਵੈਂਸਿਸ ਜਾਂ ਇਹਨਾਂ ਦੀ ਥੋੜ੍ਹੀ ਮੁਸ਼ਕਲਾਂ ਇਹਨਾਂ ਨੂੰ ਆ ਰਹੀਆਂ, ਜਿਹੜੇ ਆਟਾ ਦਾਲ ਸਕੀਮ ਜਿਹਨੂੰ ਕਹਿੰਦੇ ਹਾਂ ਆਪਾਂ, ਜਿਹਦੀ ਰੀਵੈਰੀਫਿਕੇਸ਼ਨ ਕੀਤੀ ਗਈ ਸੀਗੀ, ਉਹਦੇ 'ਚ ਕੁਛ ਤਰੁੱਟੀਆਂ ਲੱਗਦੀਆਂ ਨੇ, ਕਿਉਂਕਿ ਜਿਸ ਤਰ੍ਹਾਂ ਬੀਬੀਆਂ ਨੇ ਆਪਣੇ ਆਪ ਨੂੰ ਰਿਪਰੈਜ਼ੈਂਟ ਕੀਤਾ, ਕੋਈ ਖਾਮੀਆਂ ਰਹਿ ਗਈਆਂ ਅਤੇ ਕਈ ਜਿਹੜੇ ਮਿਲਣਾ ਚਾਹੀਦਾ ਸੀ ਲਾਭਪਾਤਰੀਆਂ ਨੂੰ, ਉਹਨਾਂ ਦੇ ਵੀ ਕਾਰਡ ਕੱਟੇ ਗਏ। ਤੋ ਇਹਦੇ ਸੰਬੰਧੀ ਇਹ ਸਾਰੇ ਇੱਥੇ ਅੱਜ ਆਏ ਸੀ ਅਤੇ ਇਹਨਾਂ ਨੇ ਆਪਣੀ ਤਕਲੀਫਾਂ ਬਾਰੇ ਮੇਰੇ ਨਾਲ ਡਿਸਕਸ ਕੀਤਾ ਅਤੇ ਮੈਂ ਫੀਲ ਕੀਤਾ ਕਿ ਇਹਨਾਂ ਦੀ ਕਾਫੀ ਹੱਦ ਤੱਕ ਜਿਹੜੇ ਹੈਗੇ ਨੇ ਲਾਭਪਾਤਰੀ ਜਿਹੜੇ ਜਾਇਜ਼ ਨੇ, ਉਹ ਬਾਹਰ ਰਹਿ ਗਏ ਨੇ। ਤੋ ਇਹਦੇ ਬਾਰੇ ਆਲਰੇਡੀ ਅਸੀਂ ਇਹ ਕਰ ਰਹੇ ਹਾਂ ਜੀ, ਜਿਹੜੇ ਆਪਾਂ ਕਾਰਡ ਕੱਟੇ ਗਏ ਸੀਗੇ ਉਹਦੀ ਰੀਵੈਰੀਫਿਕੇਸ਼ਨ ਆਲਰੇਡੀ ਚੱਲ ਰਹੀ ਹੈ। ਉਹ ਏ ਐਫ ਐਸ ਓ ਜਿਹੜੇ ਰਾਏਕੋਟ ਦੇ ਨੇ, ਉਹਨਾਂ ਦੀ ਡਿਊਟੀ ਲੱਗੀ ਹੋਈ ਹੈ, ਨਾਲ ਫੂਡ ਇੰਸਪੈਕਟਰਾਂ ਦੀ ਹੈ। ਇਸ ਪਿੰਡ 'ਚ ਕਿਉਂਕਿ ਮੈਨੂੰ ਲੱਗ ਰਿਹਾ ਕਿ ਕਾਫੀ ਜ਼ਿਆਦਾ ਇਸ਼ੂ ਲੱਗ ਰਿਹਾ, ਤੋ ਕੱਲ੍ਹ ਅਸੀਂ ਇਸ ਸੰਬੰਧੀ ਜਿਹੜੇ ਸੰਬੰਧਿਤ ਅਧਿਕਾਰੀ ਨੇ ਉਹਨਾਂ ਨੂੰ ਬੁਲਾ ਕੇ ਇਹ ਸਾਰੇ ਪਿੰਡ ਦਾ ਇੱਕ ਵਾਰ ਦੁਬਾਰਾ ਰੀਵੈਰੀਫਿਕੇਸ਼ਨ ਪਹਿਲਾਂ ਕਰਾ ਲਵਾਂਗੇ ਜੀ।
ਸਰ, ਜੋ ਕਿ ਇਹਨਾਂ ਨੇ ਦੱਸਿਆ ਪਿੰਡ ਵਾਲਿਆਂ ਨੇ ਵੀ ਜੋ ਵੀ, ਅਹ, ਦੋ ਤੋਂ ਤੇ ਦੋ ਤਿੰਨ ਸਾਲ ਤੱਕ ਜੋ ਇਹਨਾਂ ਦੇ ਕਾਰਡ ਕੱਟੇ ਗਏ ਪਿੱਛੋਂ, ਕੁਛ ਹੁਣ ਕੱਟੇ ਗਏ ਆ, ਬਟ ਉਹਨਾਂ ਦੇ ਹਜੇ ਤੱਕ ਕੋਈ ਐਕਸ਼ਨ ਨਹੀਂ ਲਿਆ ਗਿਆ।
ਜੀ। ਜੀ ਜੀ
ਬਟ ਤੁਸੀਂ ਹੁਣ ਕਹਿ ਰਹੇ ਹੋ ਵੀ ਇਹ ਇਸ ਦੀ ਜਾਂਚ, ਅ, ਮਤਲਬ ਜਾਂਚ ਚੱਲ ਰਹੀ ਆ, ਬਟ ਇਹ ਕਦੋਂ ਤੱਕ ਸਰ ਪੋਸੀਬਲ ਹੈ ਵੀ ਇਹ ਕਲੀਅਰ ਹੋ?
ਦੇਖੋ, ਇਹ ਇਹਦਾ ਇਹਦਾ ਨਾ ਮੈਂ ਥੋੜ੍ਹਾ ਜਿਹਾ ਤੁਹਾਨੂੰ ਦੱਸਦਾ ਜੀ, ਇਹ ਸਲੋਅ ਥੋੜ੍ਹਾ ਜਿਹਾ ਹੋ ਗਿਆ। ਕਾਰਨ ਇਹ ਸੀ ਕਿਉਂਕਿ ਪਟਵਾਰੀ ਸੀਮਿਤ ਨੇ, ਪਟਵਾਰੀਆਂ ਨੂੰ ਵੀ ਲਾਇਆ ਸੀ ਅਸੀਂ, ਪੰਚਾਇਤ ਸਕੱਤਰਾਂ ਨੂੰ ਲਾਇਆ ਸੀ, ਹੋਰ ਲਾਇਆ ਸੀ। ਇਹੋ ਜਿਹੀ ਚੀਜ਼ਾਂ 'ਚ ਕਿਉਂਕਿ ਪਿੰਡਾਂ ਦੇ ਜੋ ਸਮੀਕਰਨ ਹੁੰਦੇ ਨਾ, ਹਰ ਬੰਦਾ ਪੱਲਾ ਝਾੜਨ ਲੱਗ ਜਾਂਦਾ, ਕਿਉਂਕਿ ਜਿਹੜੇ ਰਸੂਖਦਾਰ ਹੈ ਕਿਤੇ ਨਾ ਕਿਤੇ ਦਬਾਅ ਪਾ ਲੈਂਦੇ ਨੇ ਵਿੱਚ, ਜਿਹੜਾ ਕਿ ਬਹੁਤ ਮਾੜੀ ਗੱਲ ਹੈ, ਮੈਂ ਇਹਨੂੰ ਮੰਨਦਾ। ਅਸੀਂ ਕੋਸ਼ਿਸ਼ ਇਹ ਕੀਤੀ ਸੀਗੀ ਕਿ ਬਹੁਤ ਨਿਰਪੱਖਤਾ ਨਾਲ ਇਹ ਕਰਾਇਆ ਜਾਏ, ਫਿਰ ਵੀ ਜੇ ਗਲਤੀਆਂ ਰਹਿ ਗਈਆਂ ਨੇ, ਕਿਉਂਕਿ ਬੜਾ ਵੱਡਾ ਤੀਹ ਹਜ਼ਾਰ ਕਾਰਡ ਵੈਰੀਫਾਈ ਕਰਵਾਏ, ਬੜਾ ਵੱਡਾ ਕੰਮ ਹੁੰਦਾ ਇੱਕ, ਉਹਦੇ ਵਿੱਚ ਜਿਹੜੀਆਂ ਗਲਤੀਆਂ ਨੇ ਜੇ ਮੈਂ ਦੇਖਾਂ ਤਾਂ ਮੈਂ ਜੋ ਫੀਲ ਕੀਤਾ ਦੋ ਕੁ ਪਰਸੈਂਟ ਦਾ ਗੜਬੜ ਨਜ਼ਰ ਆਈ ਹੈ ਮੇਰੇ, ਜਿਹੜੀ ਕਿ ਦੋ ਕੁ ਪਰਸੈਂਟ ਵੀ ਨਹੀਂ ਹੋਣੀ ਚਾਹੀਦੀ ਸੀਗੀ। ਤਾਂ ਉਹਨੂੰ ਅਸੀਂ ਇਹਨੂੰ ਦੁਬਾਰਾ ਸੈਟ ਰਾਈਟ ਕਰ ਰਹੇ ਹਾਂ। ਜਿਨ੍ਹਾਂ ਨੂੰ ਪਹਿਲਾਂ ਤੋਂ ਕਣਕ ਨਹੀਂ ਮਿਲ ਰਹੀ ਜਾਂ ਪਹਿਲਾਂ ਕੱਟੇ ਗਏ ਆ, ਉਹਦੀ ਮਜਬੂਰੀ ਦੇਖੋ ਸਰਕਾਰ ਦੀ ਸਿਰਫ ਇੰਨੀ ਹੈ ਕਿ ਜਿੰਨੇ ਕਾਰਡ ਨੇ ਉਸ ਤੋਂ ਕਈ ਗੁਣਾ ਵੱਧ ਬਣੇ ਹੋਏ ਨੇ। ਅਤੇ ਇਹ ਸਰਕਾਰ ਨੇ ਲੋਕਾਂ ਨੂੰ ਤੰਗ ਕਰਨ ਲਈ ਨਹੀਂ ਇਹ ਰੀਵੈਰੀਫਿਕੇਸ਼ਨ ਕਰਾਈ ਸੀ, ਇਹ ਇਸੇ ਲਈ ਕਰਾਈ ਸੀਗੀ ਕਿ ਜਿਹੜੇ ਗਲਤ ਲੋਕ ਲੈ ਰਹੇ ਨੇ ਕਣਕ, ਉਹਨਾਂ ਦਾ ਇਹ ਕਾਰਡ ਕੱਟਿਆ ਜਾਵੇ, ਜਿਹੜੇ ਬੰਦੇ ਜਿਨ੍ਹਾਂ ਨੂੰ ਮਿਲਣੀ ਚਾਹੀਦੀ ਹੈ ਉਹਨਾਂ ਨੂੰ ਦਿੱਤੀ ਜਾ ਸਕੇ, ਜੋ ਕਿ ਬਿਲਕੁਲ ਹੀ I think ਦੈਨਿਕਤਾ ਦੇ ਹਿਸਾਬ ਨਾਲ ਬਹੁਤ ਹੀ ਸਹੀ ਫੈਸਲਾ ਸਰਕਾਰ ਦਾ, ਅਤੇ ਸਰਕਾਰ ਇਹਦੇ ਉੱਤੇ ਪੂਰੀ ਖੜ੍ਹੀ ਹੈ। ਸਾਨੂੰ ਪੂਰੀ ਹਰੀ ਝੰਡੀ ਹੈ, ਸਾਡੇ 'ਤੇ ਕੋਈ ਦਬਾਅ ਨਹੀਂ ਹੈ ਜੀ ਕਿਸੇ ਤਰ੍ਹਾਂ ਦਾ ਵੀ ਕਿ ਕਿਸੇ ਦੀ ਅਸੀਂ ਫੇਵਰ ਕਰਨੀ ਹੈ। ਮੈਂ ਤਾਂ ਆਪ ਵੀ ਚਾਹੂੰਗਾ ਕਿ ਜਿਹੜੇ ਰਸੂਖਦਾਰ ਲੋਕ ਨੇ ਜਾਂ ਜਿਨ੍ਹਾਂ ਦੇ ਘਰੇ ਕੋਈ ਦਿੱਕਤ ਨਹੀਂ ਹੈ, ਉਹ ਥੋੜ੍ਹੀ ਜਿਹੀ ਸ਼ਰਮ ਕਰਨ, ਥੋੜ੍ਹਾ ਆਪਣੇ ਸ਼ੀਸ਼ੇ ਅੱਗੇ ਜਾ ਕੇ ਖੜ੍ਹਨ ਅਤੇ ਜਰਾ ਜਿਹਾ ਤਾਂ ਨੀਵੀਂ ਪਾਉਣ ਨਾ ਕਿ ਤੁਸੀਂ ਇੱਕ ਗਰੀਬ ਬੰਦੇ ਦਾ ਨਿਵਾਲਾ ਖੋਹ ਕੇ ਖਾ ਰਹੇ ਹੋ, ਅਤੇ ਉਹ ਆਪ ਹੀ ਆਪਣੇ ਘਟਾ ਦੇਣ। ਕਿਉਂਕਿ ਇਹ ਵੀ ਹੋ ਸਕਦਾ ਕਿ ਸਰਕਾਰ ਜਲਦੀ ਇਹ ਵੀ ਫੈਸਲਾ ਲੈ ਲੇ ਕਿ ਜਿਹੜੇ ਗਲਤ ਲਾਭਪਾਤਰੀ ਲੈ ਰਹੇ ਹੈ ਉਹਨਾਂ 'ਤੇ ਰਿਕਵਰੀ ਵੀ ਕੀਤੀ ਜਾਏ ਅਤੇ ਉਹਨਾਂ 'ਤੇ ਪਰਚੇ ਵੀ ਦਿੱਤੇ ਜਾਣ, ਤੋ ਜੋ ਕਿ ਮੇਰੇ ਹਿਸਾਬ ਨਾਲ ਤਾਂ ਬਹੁਤ ਹੀ ਉਹ ਸਹੀ ਹੋਏਗਾ, ਅਤੇ ਈਵਨ ਜਿਹੜੇ ਗਰੀਬ ਗੁਰਬੇ ਨੂੰ ਨਹੀਂ ਮਿਲ ਰਹੀ ਉਹ ਵੀ ਇਹੀ ਚਾਹੇਗਾ। ਤੋ ਥੋੜ੍ਹਾ ਜਿਹਾ ਉਹਨਾਂ ਨੂੰ ਇੱਕ ਵਾਰ ਆਪਣੇ ਆਪ ਨੂੰ ਅੱਖਾਂ 'ਚ ਅੱਖਾਂ ਪਾ ਕੇ ਦੇਖਣਾ ਚਾਹੀਦਾ ਕਿ ਕੀ ਉਹ ਦੇਖ ਪਾਉਂਦੇ ਨੇ ਗਰੀਬਾਂ ਦੀ ਕਣਕ ਖਾ ਕੇ। ਥੋੜ੍ਹਾ ਜਿਹਾ ਉਹ ਆਪ ਵੀ ਅੱਗੇ ਆਉਣ। ਸਾਡੇ ਪੱਧਰ 'ਤੇ ਜਿਹੜਾ ਕੰਮ ਕਰਨਾ ਉਹ ਅਸੀਂ ਜ਼ਰੂਰ ਕਰਾਂਗੇ ਜੀ। ਜਿਹੜੀ ਗਲਤੀ ਥੋੜ੍ਹੀ ਬਹੁਤੀਆਂ ਹੋਈਆਂ ਹੈ ਉਹ ਉਹਦੀ ਜ਼ਿੰਮੇਵਾਰੀ ਤੋਂ ਅਸੀਂ ਨਹੀਂ ਭੱਜਦੇ, ਉਹ ਅਸੀਂ ਉਹਨੂੰ ਠੀਕ ਕਰਾਂਗੇ
ਬਿਲਕੁਲ ਸਰ, ਲਾਸਟ ਕੁਐਸਚਨ, ਤੁਸੀਂ ਇਹ ਗੱਲ ਕਹੀ ਆ ਵੀ ਇੱਕ ਸੌ ਕਾਰਡ ਬਣਾਉਣੇ ਸੀਗੇ ਬਟ ਇੱਕ ਸੌ ਤੀਹ ਬਣ ਗਏ।
ਜੀ।
ਬਟ ਸਰ, ਮੈਂ ਇਹ ਕਹਿਣਾ ਚਾਹੂੰਗਾ ਵੀ ਕੀ ਇਹ ਕਾਰਡ ਸਰ ਪਹਿਲਾਂ ਤੋਂ ਅਹ, ਮਤਲਬ ਇਸਦੀ ਜੋ ਉਹ ਕਿਹਾ ਜਾਂਦਾ ਵੀ ਇਹ ਸੌ ਹੀ ਬਣਨੇ ਆ, ਇੱਕ ਸੌ ਤੀਹ ਨਹੀਂ ਬਣਨੇ, ਬਟ ਜ਼ਰੂਰਤਮੰਦਾਂ ਨੂੰ ਦੇਖ ਕੇ ਕਾਰਡ ਬਣਾਏ ਜਾਂਦੇ ਆ, ਨਾ ਕਿ ਸਰ ਪਹਿਲਾਂ ਹੀ ਕਾਊਂਟ ਕੀਤਾ ਜਾਂਦਾ ਵੀ ਇੰਨੇ ਇਹ ਕਾਊਂਟਿੰਗ ਹੋਣੀ ਚਾਹੀਦੀ ਹੈ।
ਨਹੀਂ ਦੇਖੋ, ਮੈਂ ਮੇਰਾ ਉਹ ਮੇਰੀ ਭਾਵਨਾ ਇਹ ਨਹੀਂ ਸੀਗਾ, ਮੇਰਾ ਭਾਵਨਾ ਇਹ ਸੀ ਇੱਕ ਸਰਵੇ ਜਦੋਂ ਹੁੰਦਾ ਨਾ ਗੌਰਮੈਂਟ ਲੈਵਲ 'ਤੇ ਹੁੰਦਾ, ਉਹ 'ਚ ਇਹ ਦੇਖ ਲੈਂਦੇ ਨੇ ਕਿ ਇੱਕ ਏਰੀਏ 'ਚ ਕਿੰਨੇ ਕੁ ਜ਼ਰੂਰਤਮੰਦ ਨੇ।
ਇਹ ਇੰਨਾ ਤਾਂ ਡਾਟਾ ਸਰਕਾਰਾਂ ਕੋਲ ਹੁੰਦਾ ਹੀ ਹੈ, ਉਹ ਤਕਰੀਬਨ ਉਹਦੇ ਹਿਸਾਬ ਨਾਲ ਹੀ ਅੱਗੇ ਕੰਮ ਚੱਲਦਾ। ਪਰ ਉਦੋਂ ਸਰਕਾਰਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਥੱਲੇ ਕਾਰਡ ਬਣ ਕਿਹਦੇ ਰਹੇ ਨੇ। ਹਰ ਚੀਜ਼ ਦੇ ਵਿੱਚ ਨਹੀਂ ਵੜਿਆ ਜਾ ਸਕਦਾ ਹੁੰਦਾ, ਥੱਲੇ ਰਿਲਾਏ ਕਰਦੇ ਨੇ ਥੱਲੜੇ ਸਟਾਫ 'ਤੇ ਹੋਰ ਹੈ, ਤਾਂ ਕਿਸੇ ਨਾ ਕਿਸੇ ਲੈਵਲ 'ਤੇ ਤਾਂ ਖਾਮੀ ਰਹੀ ਹੈ। ਤੋ ਇਹ ਖਾਮੀ ਸਰਕਾਰ ਪੱਧਰ ਦੀ ਨਹੀਂ ਹੁੰਦੀ, ਇਹ ਖਾਮੀ ਹੁੰਦੀ ਹੈ ਜਿੰਨੇ ਕਾਰਡ ਬਣਾਏ ਜਾਂ ਜਿੰਨੇ ਵੈਰੀਫਾਈ ਕੀਤੇ, ਉਹ ਕਿਤੇ ਨਾ ਕਿਤੇ ਉਹਨਾਂ 'ਤੇ ਆ ਕੇ ਸਿਮਟ ਜਾਂਦੀ ਹੈ। ਤੋ ਉਹ ਖਾਮੀਆਂ ਕਰਕੇ ਹੀ ਇਹ ਗੜਬੜ ਹੋਈ ਹੈ। ਇਹ ਸਰਵੇ ਦੇ ਹਿਸਾਬ ਨਾਲ ਹੀ ਹਰ ਇਹਨਾਂ ਨੇ ਸਟੇਟ ਨੂੰ ਦੱਸਦੇ ਨੇ ਕਿ ਤੁਹਾਡੇ ਇੰਨੇ ਕਾਰਡ ਬਣਨੇ ਆ। ਇਹ ਕੋਈ ਹਵਾ 'ਚੋਂ ਡਾਟਾ ਨਹੀਂ ਆਉਂਦਾ, ਇਹ ਡਾਟਾ ਕਾਫੀ ਟਾਈਮ ਲੱਗਦਾ ਤਿਆਰ ਕਰਨ ਨੂੰ। ਤੋ ਇਹ ਉਸੇ ਉਹਦੇ ਮੱਦੇ ਨਜ਼ਰ ਹੀ ਇਹ ਸਾਰਾ ਕੁਝ ਹੋ ਰਿਹਾ। ਇਹ ਵੀ ਹੋ ਸਕਦਾ ਕਿ ਆਪਾਂ ਜਿਵੇਂ ਗੱਲ ਕਰ ਰਹੇ ਹਾਂ, ਸਰਕਾਰ ਦਾ ਕੋਈ ਹੋਰ ਨਜ਼ਰੀਆ ਹੋ ਜੇ, ਭਾਰਤ ਸਰਕਾਰ ਦਾ ਮੇਰਾ ਹੈ ਮੰਤਵ ਕਿ ਉਹ ਕਹਿ ਦੇਣ ਨਹੀਂ ਜੀ ਆਪਾਂ ਤੀਹ ਪਰਸੈਂਟ ਸਾਰਿਆਂ ਨੂੰ ਵਧਾ ਦਿਓ, ਉਹ ਕੱਲ੍ਹ ਨੂੰ ਸਾਰਿਆਂ ਦੇ ਬਣ ਜਾਣਗੇ ਕਿ ਉਹਨਾਂ ਨੇ ਕੋਈ ਸਰਵੇ ਕੀਤਾ ਉਹ 'ਚ ਇਹ ਆਇਆ। ਇਹ ਚੀਜ਼ਾਂ ਚੱਲਦੀਆਂ ਰਹਿੰਦੀਆਂ। ਹਾਂਜੀ,
ਸਰ, ਇਹ ਲਾਸਟ ਜੋ ਇਹਨਾਂ ਦਾ ਪ੍ਰੋਬਲਮ ਹੈ, ਕਦੋਂ ਤੱਕ ਸੌਰਟ ਆਊਟ ਹੋਊ?
ਇਹ ਜੀ ਮੈਂ ਕੋਸ਼ਿਸ਼ ਕਰਾਂਗਾ ਕਿ ਪੰਦਰਾਂ ਦਿਨ ਦੇ ਵਿੱਚ ਵਿੱਚ ਇਹ ਜਿੰਨੇ ਵੀ ਰੀਵੈਰੀਫਾਈ ਹੋ ਜਾਣ ਅਤੇ ਇਹਦੇ ਸੰਬੰਧੀ ਰਿਪੋਰਟ ਅੱਗੇ ਸਬਮਿਟ ਕਰਾ ਕੇ ਇਹਨਾਂ ਦੇ ਜੋ ਵੀ ਇਹਨਾਂ ਦੀ ਬਣਦੀ ਕਾਰਵਾਈ ਹੈ ਉਹ ਕਰਾ ਦਿੱਤੀ ਜਾਏ। ਤਾਂ ਮੇਰੀ ਕੋਸ਼ਿਸ਼ ਹੋਏਗੀ ਇਹ।
ਹਾਂਜੀ, ਜਿਵੇਂ ਕਿ ਆਪਾਂ ਕਿਸਾਨ ਜਥੇਬੰਦੀਆਂ ਨਾਲ ਵੀ ਗੱਲਬਾਤ ਕੀਤੀ ਆ ਅਤੇ ਅੱਜ ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਸਾਰੇ ਪਿੰਡ ਵਾਸੀ ਐਸ ਡੀ ਐਮ ਦਫ਼ਤਰ ਪਹੁੰਚੇ ਅਤੇ ਐਸ ਡੀ ਐਮ ਸਾਹਿਬ ਨੂੰ ਉਹਨਾਂ ਨੇ ਆਪਦੀ ਜੋ ਦਰਖਾਸਤ ਦਿੱਤੀ, ਉਹਨਾਂ ਨੂੰ ਆਪਣੀ ਕੰਪਲੇਨ ਦਿੱਤੀ, ਫਰਿਆਦ ਕੀਤੀ ਅਤੇ ਐਸ ਡੀ ਐਮ ਸਾਹਿਬ ਨੇ ਪੂਰਾ ਪੂਰਾ ਭਰੋਸਾ ਦਿਵਾਇਆ ਵੀ ਜੋ ਵੀ ਇਸ ਜੋ ਵੀ ਇਹ ਜਾਂਚ ਕੀਤੀ ਜਾਊਗੀ, ਨਿਰਪੱਖਤਾ ਦੇ ਨਾਲ ਕੀਤੀ ਜਾਊਗੀ। ਜੋ ਜਾਇਜ਼ ਮਤਲਬ ਸਰਦੇ ਵਰਦੇ ਨੇ, ਚੰਗੇ ਘਰ ਦੇ ਨੇ, ਉਹਨਾਂ ਦੇ ਕਾਰਡ ਕੱਟੇ ਜਾਣਗੇ ਅਤੇ ਜਿਨ੍ਹਾਂ ਦੇ ਬਹਾਲ ਕਰਨੇ ਆ ਕਾਰਡ, ਉਹ ਬਹਾਲ ਕੀਤੇ ਜਾਣਗੇ। ਅਸੀਂ ਐਸ ਡੀ ਐਮ ਸਾਹਿਬ ਨਾਲ ਗੱਲਬਾਤ ਵੀ ਕੀਤੀ ਹੈ। ਐਸ ਡੀ ਐਮ ਸਾਹਿਬ ਨੇ ਪੂਰਾ ਪੂਰਾ ਭਰੋਸਾ ਦਿਵਾਇਆ ਗਾ ਅਤੇ ਉਹਨਾਂ ਨੇ ਇਹ ਗੱਲ ਵੀ ਕਹੀ ਆ ਵੀ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਇਹ ਜਾਂਚ ਕੀਤੀ ਜਾਊਗੀ ਅਤੇ ਪੂਰੇ ਜਿੰਨੇ ਵੀ ਜਾਂਚ ਅਧਿਕਾਰੀ ਆ, ਉਹਨਾਂ ਨੂੰ ਸਖਤ ਨਿਰਦੇਸ਼ ਦਿੱਤੇ ਜਾਣਗੇ ਵੀ ਇਹ ਕਾਰਡਾਂ ਦੀ ਜਾਂਚ ਕੀਤੀ ਜਾਵੇ ਅਤੇ ਬਹਾਲ ਕੀਤੇ ਜਾਣ ਵਾਲੇ ਕਾਰਡਾਂ ਨੂੰ ਜਲਦ ਬਹਾਲ ਕੀਤਾ ਜਾਵੇ। ਰਾਏਕੋਟ ਤੋਂ ਗੁਰਜੀਤ ਸਿੰਘ ਦੀ ਰਿਪੋਰਟ, Live Tej Channel.